ਰਾਜੇ ਵੜਿੰਗ ਨੇ ਸੁਣ ਲਾ ਗੱਲ ਕੀਤਾ ਜਿਹੜਾ ਉਹ ਛੱਪੜ ਦੇ ਮੋਟਰ ਲਾ ਰਹੀ ਹੈ ਇੱਕ, ਤੇ ਆਹ ਸੂਏ ਦੇ ਵਿੱਚ ਗੰਦਾ ਪਾਣੀ ਸਿੱਟਦਾ ਜਿਹੜਾ ਸਾਡੇ ਖੇਤਾਂ ਨੂੰ, ਸਾਡੇ ਕਿਸਾਨਾਂ ਨੂੰ, ਐ ਪੀ ਵੀ ਨਹੀਂ ਸਕਦੇ, ਟੱਟੀ ਵੀ ਨਹੀਂ ਬਹਿ ਸਕਦੇ, ਉੱਥੇ ਐਡਾ ਮੁਸ਼ਕਾਲ ਮਾਰਦਾ, ਐਡਾ ਮੱਛਰ ਹੋਇਆ ਖੜਾ।
ਆ ਸੂਆ ਵੇਖੋ, ਸਾਡਾ ਸੂਆ ਆ।
ਠੀਕ ਹੈ ਜੀ।
ਇਹਦੇ ਵਿੱਚ ਦੀ ਮੈਂ ਲੰਘਦੀ, ਪਾਣੀ ਕਿੱਥੋਂ ਆਉਂਦੀ ਆਊਗਾ?
ਮੈਂ ਤਾਂ ਐਡਾ ਅੱਕਿਆ ਪਿਆ ਵੀ ਜਹਿਰ ਖਾਣਾ। ਇਹ ਭਰਾਵੋ ਮਾਫ ਕਰੋ, ਸਾਡੇ ਲੀੜੇ ਨਾ ਲਾਓ।
ਸਹੀ ਗੱਲ ਹੈ ਜੀ।
ਇੱਕ ਸਾਨੂੰ ਵੱਡਾ ਲੱਗਦਾ ਖਤਰਾ ਇਹਨਾਂ ਤੋਂ ਵੱਡਾ।
ਵੋਟਾਂ ਬਾਰੇ ਜਿੰਨੇ ਉੱਠੇ ਫਿਰਦੇ ਸਾਰੇ ਜਿੱਤਦੇ ਆਉਂਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Arsh Maan। ਦੋਸਤੋ, ਅੱਜ ਅਸੀਂ ਖੜੇ ਹਾਂ ਜਿਹੜੇ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ Doda, ਕੌਣੀ, ਇਹ ਸਾਰੇ ਪਿੰਡਾਂ ਦੇ ਲੋਕਾਂ ਦੇ ਸੁਝਾਅ ਤੁਹਾਨੂੰ ਅਸੀਂ ਸੁਣਾਵਾਂਗੇ, ਕੀ ਉਹਨਾਂ ਦੀ ਰਾਏ ਹੈ ਇਹਨਾਂ ਪਾਰਟੀਆਂ ਬਾਰੇ, ਕਿਹੜੀ ਪਾਰਟੀ ਨੂੰ ਪਸੰਦ ਕਰਦੇ ਆ। ਅੱਜ ਅਸੀਂ ਸੱਥ ਦੇ ਵਿੱਚ ਆਏ ਹਾਂ ਦੋਦੇ, ਗੱਲਬਾਤ ਕਰਦੇ ਹਾਂ। ਆਜੋ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਤੁਹਾਡਾ?
ਬਲਕਾਰ ਸਿੰਘ ਆ ਜੀ।
ਬਾਈ ਜੀ, ਕੀ ਲੱਗਦਾ ਮਾਹੌਲ ਕੀ ਕਹਿੰਦਾ ਪਿੰਡ ਦਾ ਵੋਟਾਂ ਬਾਰੇ ਜੀ?
ਮਾਹੌਲ ਤਾਂ ਵੋਟਾਂ ਬਾਰੇ ਜਿੰਨੇ ਉੱਠੇ ਫਿਰਦੇ ਸਾਰੇ ਜਿੱਤਦੇ ਆਉਂਦੇ।
ਠੀਕ ਹੈ ਜੀ। ਕੰਮ ਕੁਮ ਹੋਏ ਆ ਬਾਬਾ ਜੀ ਪਹਿਲਾਂ?
ਕੰਮ ਕੁੰਮ ਨਹੀਂ ਕੋਈ ਕਰਦਾ, ਨਾ ਕੰਮ ਹੋਇਆ ਨਾ ਹੋਣੇ ਆ।
ਹਾਂਜੀ।
ਆ ਸੂਆ ਵੇਖੋ, ਇਹਦੇ ਵਿੱਚ ਦੀ ਸਾਡੇ ਮੈਂ ਨਹੀਂ ਲੰਘਦੀ, ਪਾਣੀ ਦਾ ਆਉਣਾ ਕਿੱਥੋਂ ਸੀ?
ਅੱਛਾ ਜੀ। ਅੱਛਾ, ਕਿਵੇਂ ਕਿਵੇਂ ਬਾਈ ਜੀ?
ਆ ਸੂਆ ਵੇਖੋ, ਸਾਡਾ ਸੂਆ ਆ।
ਠੀਕ ਹੈ ਜੀ।
ਇਹਦੇ ਵਿੱਚ ਦੀ ਮੈਂ ਲੰਘਦੀ, ਪਾਣੀ ਕਿੱਥੋਂ ਆਉਂਦੀ ਆਊਗਾ?
ਅੱਛਾ,
ਕੰਮ ਤਾਂ ਫਿਰ ਇਹੋ ਜਿਹੇ ਹੋਣੇ।
ਇਹੋ ਜਿਹੇ ਕੰਮ ਹੋਇਆ ਸਾਡੇ ਤਾਂ।
ਪਿੰਡ ਦੀਆਂ ਹੋਰ ਕੀ ਸਮੱਸਿਆਵਾਂ ਸੀਗੀਆਂ ਬਾਈ ਜੀ? ਹਾਂਜੀ ਬਾਈ ਜੀ।
ਪਿੰਡ ਦੀਆਂ ਸਮੱਸਿਆ ਤਾਂ ਬਹੁਤ ਨੇ, ਗਿਣੀਆਂ ਨਹੀਂ ਜਾਂਦੀਆਂ। ਸਮੱਸਿਆ ਬਾਰੇ ਗੱਲ ਕਰੀਏ ਤਾਂ ਤੇ ਸਮੱਸਿਆ ਬਹੁਤ ਆ, ਪਰ ਹੱਲ ਹੁੰਦੀਆਂ ਦੀਦੀਆਂ ਹੀ ਨਾ ਕੋਈ ਹੱਲ ਕਰਦਾ।
ਅੱਛਾ ਜੀ। ਨਹੀਂ, Raja warring ਰਹਿ ਚੁੱਕੇ ਜੀ ਪਹਿਲਾਂ ਜੀ, ਉਹਨਾਂ ਨੇ ਕੋਈ ਹੱਲ ਨਹੀਂ ਕੀਤੇ?
ਸਾਰੇ ਹੀ ਰਹਿ ਗਏ ਆ, ਸਾਰੇ ਹੀ ਹੈ।
ਠੀਕ ਹੈ ਜੀ।
ਐ ਨਾ ਆਖੋ ਵੀ ਆਹ ਨਹੀਂ ਆਏਗਾ, ਸਾਰੇ ਹੀ ਆਏ ਆ।
ਅੱਛਾ ਜੀ।
ਪਰ ਸਾਨੂੰ ਵੇਖਣ 'ਚ ਤਾਂ ਕਿਸੇ ਨੇ ਕੋਈ ਵਿਕਾਸ ਕੀਤਾ ਹੀ ਨਹੀਂਗਾ।
ਅੱਛਾ, ਤੇ ਪਹਿਲਾਂ ਮਨਪ੍ਰੀਤ ਰਹਿ ਕੇ ਚੁੱਕੇ, ਉਹਨਾਂ ਨੇ ਵੀ ਨਹੀਂ ਕੀਤਾ ਜੀ?
ਮਨਪ੍ਰੀਤ ਤਾਂ ਹੁਣ ਤੱਕ ਖਜ਼ਾਨਾ ਖਾਲੀ ਆਖੀ ਗਿਆ, ਹੁਣ ਵੀ ਆਂਦਾ ਉਹ ਤਾਂ ਉਹਨਾਂ ਪੈਸਾ ਨਾ ਮੈਥੋਂ ਮੰਗੇ ਜੋ ਵੋਟਾਂ ਪਾ ਦਿਓ।
ਹਾਂਜੀ। ਠੀਕ ਹੈ ਜੀ।
ਉਹ ਹੁਣ ਤਾਂ ਲੋਕਾਂ ਦੀ ਮਰਜ਼ੀ ਹੈ।
ਠੀਕ ਹੈ ਜੀ, ਸਹੀ ਗੱਲ ਹੈ। ਇਸ ਵਾਰ ਹੁਣ ਜਿਹੜੇ ਲੀਡਰ ਆਉਂਦੇ, ਹੁਣ ਫਿਰ ਕੀ ਵਾਅਦੇ ਕਰਦੇ ਆ ਜੀ ਆ ਕੇ?
ਵਾਅਦੇ ਤਾਂ ਆਹੀ ਕਰਦੇ ਆ ਵੀ ਸਾਨੂੰ ਵੋਟਾਂ ਦਿਓ, ਸਾਡੇ 2 ਸਾਲ ਪਏ ਆ, ਕੋਈ ਆਂਦਾ ਸਾਡੇ ਇੰਨੇ ਪਏ ਆ, ਕੋਈ ਆਏ ਪਏ ਆ, ਕੁਛ ਆਖੀ ਜਾਓ।
ਹੂੰ, ਠੀਕ ਹੈ ਜੀ।
ਪਰ ਸਾਨੂੰ ਪਿੰਡ ਵਾਲਿਆਂ ਨੂੰ ਦੀਦਾ ਨਹੀਂਗਾ ਵੀ ਕੁਛ ਵੀ ਜ਼ਿਆਦਾ ਕੋਈ ਭਲਾ ਹੋਊ ਕਿਸੇ ਦਾ।
ਅੱਛਾ, ਹੁਣ ਪਿੰਡ ਵਾਲੇ ਕੀ ਆਂਦੇ ਜੀ ਫਿਰ?
ਪਿੰਡ ਵਾਲੇ ਬੈਠੇ ਆ, ਵੋਟਾਂ ਪਾਉਣਗੇ, ਜਦੋਂ ਚੰਗਾ ਲੱਗਾ ਪਾ ਦੂਗਾ।
ਠੀਕ ਹੈ ਜੀ।
ਕੰਮ ਛੱਡ ਸਾਨੂੰ ਤਾਂ ਝੱਗੇ ਲਾਉਣ ਨੂੰ ਫਿਰਦੇ ਆ।
ਅੱਛਾ, ਕੀ ਆਂਦੇ?
ਇਹਦੇ ਝੱਗਾ ਲਾ ਕੇ ਅਸੀਂ ਲੈ ਜਾਂਗੇ ਤੇ ਜੇ ਕੋਈ ਰੁਪਈਆ ਤੇ ਲਿਆ ਉਹ ਕੱਢ ਲਾਂਗੇ ਤੇ ਤੁਸੀਂ ਕਰਨ ਜਾਂਦੇ ਰਹੋ।
ਅੱਛਾ, Raja warring ਨੇ ਕੰਮ ਨਹੀਂ ਕੀਤੇ ਪਹਿਲਾਂ?
ਰਾਜੇ ਵੜਿੰਗ ਨੇ ਸੁਣ ਲਾ ਗੱਲ ਕੀਤਾ ਜਿਹੜਾ ਉਹ ਛੱਪੜ ਦੇ ਮੋਟਰ ਲਾ ਰਹੀ ਹੈ ਇੱਕ, ਤੇ ਆਹ ਸੂਏ ਦੇ ਵਿੱਚ ਗੰਦਾ ਪਾਣੀ ਸਿੱਟਦਾ ਜਿਹੜਾ ਸਾਡੇ ਖੇਤਾਂ ਨੂੰ, ਸਾਡੇ ਕਿਸਾਨਾਂ ਨੂੰ, ਐ ਪੀ ਵੀ ਨਹੀਂ ਸਕਦੇ, ਟੱਟੀ ਵੀ ਨਹੀਂ ਬਹਿ ਸਕਦੇ, ਉੱਥੇ ਐਡਾ ਮੁਸ਼ਕਾਲ ਮਾਰਦਾ, ਐਡਾ ਮੱਛਰ ਹੋਇਆ ਖੜਾ।
ਅੱਛਾ।
ਜਿਹੜੇ ਪੈਸੇ ਆਏ ਸੀ, ਕੋਈ ਕਹਿੰਦਾ 4.5 ਕਰੋੜ ਪੁਲ ਦਾ ਆਇਆ, ਇਹ ਸਾਰੇ ਹੜੱਪ ਕਰ ਜਾਂਦੇ ਆ ਭਰਾਵਾ, ਕੋਈ ਵਾਹ ਨਹੀਂ ਸਾਡੀ, ਅਸੀਂ ਪਿੰਡ ਵਾਲੇ ਮਰ ਗਏ।
ਅੱਛਾ।
ਨਾ ਸਾਡੇ ਪਾਣੀ ਆਉਂਦਾ ਤੇ ਵਾਅਦੇ ਐਡੇ ਲਾਰੇ ਲਾਉਂਦਾ ਵੀ ਤੂੰ ਜਿਹੜੀ ਕਿਸਮ ਦੀ ਚੀਜ਼ ਚਾਹੀਦੀ ਹੈ ਇਹ ਤੋਂ ਲੈ ਲਾ ਇਹਦੇ ਬੰਦਿਆਂ ਤੋਂ।
ਅੱਛਾ।
ਇਹ ਨਹੀਂ ਵੀ ਤੈਥੋਂ ਆਹ ਪੋਸਟ ਨਹੀਂ ਮਿਲਣਾ ਜਾਂ ਫੀਮ ਨਹੀਂ ਮਿਲਣੀ ਜਾਂ ਸ਼ਾਮ ਨਹੀਂ ਮਿਲਣੀ ਜਾਂ ਤੀਵੀਂ ਨਹੀਂ ਮਿਲਣੀ, ਜੋ ਕੋਈ ਮਰਜ਼ੀ ਲਓ, ਵਾਅਦੇ ਪੂਰੇ ਆ ਸਾਡੇ ਪੱਕੇ ਤੇ ਕੰਮ ਅਸੀਂ ਕੁਛ ਨਹੀਂ ਕਰਨਾਗਾ ਤੁਹਾਡਾ।
ਠੀਕ ਹੈ ਜੀ। ਅੱਛਾ ਜੀ।
ਤੁਹਾਡੇ ਲੀੜੇ ਵੀ ਲਾ ਕੇ ਨਿੱਕਰ ਵੀ ਲਾ ਲਿਆਂਦਾ ਪਤਾ ਨਹੀਂ। ਤੇ
ਇਹ ਕਹਿੰਦਾ ਜੀ ਮੈਂ ਪਹਿਲਾਂ ਤਿੰਨ ਵਾਰੀ ਰਹਿ ਗਿਆ, ਕਹਿੰਦਾ ਮੈਂ ਵਿਕਾਸ ਕਰਤਾ, ਕਹਿੰਦਾ ਮੈਨੂੰ 2 ਸਾਲ ਹੋਰ ਦੇ ਦਿਓ। Raja warring ਕਹਿੰਦਾ ਜੀ।
ਕੌਣ ਕਹਿੰਦਾ? ਉਹਨੂੰ ਕਹ ਜਿਹੜਾ ਲਿਆਂਦਾ ਇੱਕ ਵਿਕਾਸ ਕੀਤਾ ਬੁੜੇ ਨੂੰ ਮੈਂ ਲਿਆਉਣਾ ਇਹਦੇ ਇੱਥੇ ਆ ਜਾ।
ਅੱਛਾ, ਠੀਕ ਹੈ ਜੀ। ਤੇ ਡਿੰਪੀ ਆਉਂਦਾ ਹੋਊਗਾ ਜੀ? ਡਿੰਪੀ ਕਹਿੰਦਾ ਮੈਨੂੰ ਵੀ ਦਿਓ ਇੱਕ ਵਾਰੀ ਮੌਕਾ।
ਹਾਂ, ਡਿੰਪੀ 10 ਸਾਲ ਦਾ ਬਾਦਲ ਸਾਹਿਬ ਤੋਂ ਲੈ ਗਿਆ।
ਹਾਂ।
ਉਹ ਕਿਤੇ ਕਹਿੰਦਾ ਮੈਨੂੰ 25 ਕਰੋੜ ਦਾ ਜਦੋਂ ਆਇਆ ਮੈਂ ਵਾਅਦਾ ਕੀਤਾ ਸੀ ਲੋਕਾਂ ਦਾ, ਭਗਵੰਤ ਮਾਨ ਦੇ ਇੱਥੇ ਬੋਲਿਆ ਵੀ 25 ਕਰੋੜ ਦਾ ਚੈੱਕ ਦਿੱਤਾ ਸੀ ਪਹਿਲਾਂ ਦਾ ਇੱਕ ਦਿਨ।
ਹਾਂਜੀ। ਹਾਂ।
ਫਿਰ ਉਹਦਾ ਮੈਂ ਜਦੋਂ ਬਾਦਲ ਸਾਹਿਬ ਨੂੰ ਆਖਿਆ ਵੀ ਲੋਕਾਂ ਦੀਆਂ ਸਮੱਸਿਆ ਮੈਂ ਹੱਲ ਕਰੂੰਗਾ, ਮੈਨੂੰ ਉਹਦੇ ਆਧਾਰ 'ਤੇ ਇਲੈਕਸ਼ਨ ਲੜਾ, ਦੋ ਵਾਰੀ ਮੈਂ ਹਾਰ ਗਿਆ।
ਹੂੰ। ਹਾਂ।
ਜਦੋਂ ਉਹਦਾ ਵੀ 50 ਕਰੋੜ ਦਾ ਮੈਨੂੰ ਚੈੱਕ ਦਿੱਤਾ, ਸਾਨੂੰ ਤਾਂ ਪਤਾ ਨਹੀਂ 50 ਕਰੋੜ ਭੈਣ ਚੋਦ ਕਿੱਥੇ ਗਿਆ, ਦੱਸੇਗਾ ਸਾਨੂੰ ਕੋਈ ਬੰਦਾ ਦੱਸੇ ਵੀ 50 ਕਰੋੜ ਤੋਂ ਦੇ ਲੱਗਿਆ ਹੋਵੇ ਤੇ ਐਂ ਸ਼ੀਸ਼ਾ ਬਣਾ ਦੂੰਗਾ ਮੈਂ ਇਕੱਲਾ ਹੀ।
ਹੂੰ। ਹੂੰ। ਸਹੀ ਗੱਲ ਹੈ ਜੀ।
ਇਹ ਭਰਾਵੋ ਮਾਫ ਕਰੋ, ਸਾਡੇ ਲੀੜੇ ਨਾ ਲਾਓ। ਇੱਕ ਸਾਨੂੰ ਵੱਡਾ ਲੱਗਦਾ ਖਤਰਾ ਇਹਨਾਂ ਤੋਂ ਵੱਡਾ ਜਿਹੜਾ ਐਟਮ ਚਲਾਉਣਾ ਇਹਨੇ ਵੀ ਪਿੰਡ 'ਚ ਲੜਾਈ ਕਰਾ ਕੇ ਸਾਡੇ ਭਰਾ ਨਾਲ ਮਰਾ ਰਹੇ ਇਲੈਕਸ਼ਨ ਵੇਲੇ।
ਸਹੀ ਗੱਲ ਹੈ। ਹੂੰ।
ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਇਹ ਨਾ ਹੋਵੇ ਵੀ ਸਾਡੇ ਪਿੰਡ 'ਚ ਲੜਾਈ ਹੋ ਜੇ, ਅੰਦਰ ਖਾਤੇ ਇਹਨਾਂ ਦੇ ਬੰਦੇ ਸੱਦ ਸੱਦੇ ਐ ਬਾਹਰੋਂ, ਉਹ ਕੀ ਬੈਰ ਭਰਾ ਵਰਗੇ, ਉਹ ਸਾਨੂੰ ਮਾਰ ਕੇ ਵੋਟਾਂ ਲੈ ਜਾਣਗੇ।
ਹੂੰ। ਹੂੰ।
ਭਰਾਵੋ ਮੈਂ ਤਾਂ ਐਡਾ ਅੱਕਿਆ ਪਿਆ ਵੀ ਜ਼ਹਿਰ ਖਾਣਾ।
ਕੰਜੇ ਦਾ ਜੱਗ ਸੁਣਾ ਹੋ ਜੂਗਾ ਮਰੀਨਾ ਤੋਂ।
ਠੀਕ ਹੈ।
ਦੂਜੀਆਂ ਗੱਲਾਂ ਸੁਣ ਲਓ, ਜੇ ਕਿਸੇ ਨੇ ਪੈਸੇ ਲੈਣੇ ਉਦੋਂ ਦੂਣੇ ਮੰਗਦੇ ਆ, ਦੂਣੇ ਛੱਡ ਲੈ ਕੇ ਪੈਸੇ ਵੀ ਉਹਦੇ ਇਹਨਾਂ ਦੇ 2,40,000 40,000 ਦਾ ਕੋਰਟ ਦਾਅਵਾ ਚੱਲਦਾ ਹੈ ਰਾਜੇ ਵੜਿੰਗ ਦੇ ਬੰਦਿਆਂ ਦਾ।
ਹਾਂਜੀ। ਅੱਛਾ। ਅੱਛਾ।
ਪਾਲ ਸਰਪੰਚ ਇੱਕ ਪਾਲੀ ਦੁਆਰੇ ਵਾਲਾ ਉਹਦਾ ਜੇ ਨਾ ਚੱਲਦਾ ਹੋਵੇ ਤੈਨੂੰ ਮੈਂ ਕਾਗਜ਼ ਲਿਆ ਕੇ ਪੇਸ਼ ਕਰ ਦਿੰਦਾ, ਹੁਣੇ ਮੇਰਾ ਘਰ ਇੱਥੇ ਨੇੜੇ ਹੀ ਹੈ।
ਹਾਂਜੀ। ਹੂੰ, ਠੀਕ ਹੈ ਜੀ। ਅੱਛਾ।
ਤੀਜੀ ਗੱਲ, ਇਹਨਾਂ ਨੇ ਚੋਰੀਆਂ ਜੋ ਇਹਨਾਂ ਦੇ ਹੱਥ ਆ ਜੇ ਕੋਈ ਨਹੀਂ ਛੱਡਦੇ ਕਿਸੇ ਦਾ।
ਹੂੰ। ਅੱਛਾ।
ਜੇ ਅੱਜ ਰਾਜੇ ਦੇ ਮਾਮੇ ਨੂੰ ਮੈਂ ਮਿਲਿਆ ਸੀਗਾ, ਮੈਂ ਕਿਹਾ ਵੀ ਮੈਨੂੰ 2.5 ਸਾਲ ਹੋ ਗਏ ਵੀ ਰਾਜਾ ਮਿਲਾ ਦਿਓ, ਰਾਜਾ ਮਿਲਾ ਦਿਓ। ਇਹ ਕਹਿੰਦੇ ਰਾਜਾ ਵੱਡਾ ਕਿ ਤੂੰ ਆਥਣ ਸਵੇਰ ਠਹਿਰ ਜਾ, ਤੈਨੂੰ ਮਿਲਾ ਦਿੰਦੇ ਆ ਰਾਜਾ ਵੀ।
ਹੂੰ।
2.5 ਸਾਲਾਂ 'ਚ ਨਹੀਂ ਮਿਲਿਆ, ਹੁਣ ਮੈਨੂੰ ਕੀ ਮਿਲਣਾ, ਨਹੀਂ ਮਿਲਦਾ।
ਸਹੀ ਗੱਲ ਹੈ।
ਇਹ ਰਾਜੇ ਨੂੰ ਦੱਸ ਦਿਓ ਜਾ ਕੇ ਵੀ ਐਤਕੀ ਇਹ ਨਾ ਹੋਵੇ ਵੀ ਤੂੰ ਚੱਲ ਲੱਗ ਜੇ, ਜੇ ਜਿੱਤ ਗਿਆ ਤਾਂ ਵੀ ਸਾਡਾ ਕੋਈ ਕਰ ਸਕਦਾ। ਕਿਉਂ ਸੈਂਟਰ ਦੀ ਸਰਕਾਰ ਹੈਗੀ ਮਨਪ੍ਰੀਤ ਮੋਦੀ ਦੀ, ਮੋਦੀ ਦੀ ਸਰਕਾਰ ਹੈ, ਇੱਧਰ ਝਾੜੂ ਵਾਲਿਆਂ ਦੀ ਹੈ।
ਹੂੰ। ਹਾਂ।
ਇਹ ਇੱਥੋਂ ਜੇ ਸਾਨੂੰ ਛੱਡ ਕੇ ਜਾਣਾ ਸੀ ਤੇ ਅੰਮ੍ਰਿਤਸਰ ਨੂੰ ਕਿਉਂ ਨਾ ਲਗਾ ਲਏ ਨੇ?
ਜਿਹੜਾ ਇਹ 2-3 ਕਰੋੜ, 4 ਕਰੋੜ, 5 ਕਰੋੜ ਦਾ 6-6 ਕਰੋੜ ਲੱਗਣਾ ਹੈ, ਇਹ ਇਲਾਕੇ ਦਾ ਨੁਕਸਾਨ ਕੀਤਾ, ਹਲਕੇ ਦਾ ਨੁਕਸਾਨ ਕੀਤਾ ਤੇ ਇਹਨੇ ਕਿਉਂ ਕੀਤਾ, ਇਹਦਾ ਜਵਾਬ ਹੀ ਦੇ ਦੇ।
ਸਹੀ ਗੱਲ ਹੈ।
ਇਹ ਕਹਿੰਦਾ ਮੈਨੂੰ ਪਾਰਟੀ ਦਾ ਹੁਕਮ, ਕਿਹੜੀ ਪਾਰਟੀ ਦਾ ਹੁਕਮ ਸੀ? ਇਹ ਆਪਦੇ ਸਵਾਦ ਦਾ ਮਾਰਾ ਗਿਆ। ਲੈ ਲੈਂਦੇ ਚੁੰਨੀ ਜੀ ਹੁਣ ਤੇ ਸਾਨੂੰ ਵੋਟਾਂ ਪਾਓ।